ਇਸ ਲਾਈਵ ਸੈਸ਼ਨ ਵਿੱਚ ਸ਼ਾਮਲ ਹੋਣ ਲਈ ਤੁਹਾਡਾ ਧੰਨਵਾਦ, ਅਸੀਂ ਜਲਦੀ ਹੀ ਸ਼ੁਰੂ ਕਰਾਂਗੇ। ਇਸ ਲਾਈਵ ਸੈਸ਼ਨ ਵਿੱਚ ਸ਼ਾਮਲ ਹੋਣ ਲਈ ਤੁਹਾਡਾ ਧੰਨਵਾਦ, ਅਸੀਂ ਜਲਦੀ ਹੀ ਸ਼ੁਰੂ ਕਰਾਂਗੇ। ਇਸ ਲਾਈਵ ਸੈਸ਼ਨ ਵਿੱਚ ਸ਼ਾਮਲ ਹੋਣ ਲਈ ਤੁਹਾਡਾ ਧੰਨਵਾਦ, ਅਸੀਂ ਜਲਦੀ ਹੀ ਸ਼ੁਰੂ ਕਰਾਂਗੇ।
ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਮੈਂ ਰਣਬੀਰ, ਏਰੀਆ ਮਾਰਕੀਟਿੰਗ ਅਧਿਕਾਰੀ ਲੁਧਿਆਣਾ, ਅੱਜ ਤੁਹਾਡੇ ਨਾਲ ਰੂਬਰੂ ਹੋ ਕੇ ਝੋਨੇ ਵਿੱਚ ਜ਼ਿੰਕ ਦੀ ਮਹੱਤਤਾ ਬਾਰੇ ਵਿਚਾਰ ਕਰਨਾ ਚਾਹੂੰਗਾ। ਤਾਂ ਆਓ ਜਾਣਦੇ ਹਾਂ ਆਮ ਜ਼ਿੰਕ ਅਤੇ Rallis ਇੰਡੀਆ ਦੇ ਨਵੇਂ ਉਤਪਾਦ Nayazinc ਬਾਰੇ।
Nayazinc Nayazinc ਇੱਕ ਨਵੀਂ ਕਿਸਮ ਦਾ ਜ਼ਿੰਕ ਪੋਲੀਫਾਸਫੇਟ ਤਕਨੀਕ ਦਾ ਜ਼ਿੰਕ ਹੈ। ਇਹ ਇੱਕ ਵਿਲੱਖਣ ਜ਼ਿੰਕ ਖਾਦ ਹੈ ਜੋ ਕਿ ਮਿੱਟੀ ਦੀ ਵਰਤੋਂ ਲਈ ਵਿਸ਼ੇਸ਼ ਤਿਆਰ ਕੀਤੀ ਗਈ ਹੈ। ਇਸ ਨੂੰ ਪੂਰੀ ਦੁਨੀਆ ਦੇ ਵਿੱਚ ਬਾਰਾਂ ਦੇਸ਼ਾਂ ਦੇ ਵਿੱਚ ਪੇਟੈਂਟ ਪ੍ਰਾਪਤ ਹਨ, ਜਿਨ੍ਹਾਂ ਦੇ ਵਿੱਚ Hindustan, Europe, Australia, Canada, China, Mexico, Russia, South Africa, U S, Indonesia, Brazil ਅਤੇ ਇਜ਼ਰਾਈਲ ਵਰਗੇ ਦੇਸ਼ ਜਿਹੜੇ ਹੈ ਉਹ ਸ਼ਾਮਿਲ ਨੇ। ਔਰ ਇਹ ਇੱਕਮਾਤਰ ਫਰਟੀਲਾਈਜ਼ਰ, ਜ਼ਿੰਕ ਫਰਟੀਲਾਈਜ਼ਰ ਹੈ ਜਿਹਨੂੰ ਕਿ ਪੇਟੈਂਟ ਪ੍ਰਾਪਤ ਹੈ। ਇਸ ਸਲਾਈਡ ਦੇ ਵਿੱਚ ਅਸੀਂ ਜਾਣਾਂਗੇ ਜ਼ਿੰਕ ਕਿਉਂ ਚਾਹੀਦਾ ਹੈ। ਤੁਹਾਡੇ ਖੱਬੇ ਹੱਥ ਹਿੰਦੁਸਤਾਨ ਦਾ ਨਕਸ਼ਾ ਜਿਹੜਾ ਦਿਖ ਰਿਹਾ ਹੋਊਗਾ ਔਰ ਉਹਦੇ ਵਿੱਚ ਮੈਂ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਕਿੱਥੇ-ਕਿੱਥੇ ਜ਼ਿੰਕ ਦੀ ਘਾਟ ਮੌਜੂਦ ਹੈ। ਲਗਭਗ ਹਿੰਦੁਸਤਾਨ ਦੇ ਵਿੱਚ ਹਰੇਕ ਖਿੱਤੇ ਦੇ ਵਿੱਚ ਜ਼ਿੰਕ ਦੀ ਘਾਟ ਮੌਜੂਦ ਹੈ। ਜੇ ਮੈਂ ਗੱਲ ਕਰਾਂ, ਔਸਤਨ ਗੱਲ ਕਰਾਂ ਤਾਂ ਪੂਰੇ ਭਾਰਤ ਵਰਸ਼ ਦੇ ਵਿੱਚ ਅਰਾਊਂਡ ਇਕਵੰਜਾ ਪਰਸੈਂਟ ਜਿਹੜੀ ਜ਼ਿੰਕ ਦੀ ਡੈਫੀਸ਼ੀਐਂਸੀ, ਘਾਟ ਹੈ ਜਿਹੜੀ, ਉਹ ਦੇਖੀ ਗਈ ਹੈ। ਔਰ ਇਹ ਵੀ ਜ਼ਿਲ੍ਹਿਆਂ ਦੇ ਅਨੁਸਾਰ ਹੈ। ਇਹ ਔਸਤਨ ਇੱਕ ਤੁਹਾਨੂੰ ਇਹ ਇਹਦਾ ਫਿਗਰ ਦੱਸਿਆ ਹੈ, ਪਰ ਜੇ ਮੈਂ ਜ਼ਿਲ੍ਹਿਆਂ ਦੀ ਗੱਲ ਕਰਾਂ ਤੇ ਦਸ ਪਰਸੈਂਟ ਤੋਂ ਘੱਟ ਕਮੀ ਜਿੱਥੇ ਹੈ ਉਹ ਤਕਰੀਬਨ ਇੱਕ ਸੌ ਇੱਕੀ ਜ਼ਿਲ੍ਹੇ ਪੂਰੇ ਭਾਰਤ ਵਰਸ਼ ਵਿੱਚ ਹਨ। ਦਸ ਤੋਂ ਵੀਹ ਪਰਸੈਂਟ ਦੇ ਵਿੱਚ ਇੱਕ ਸੌ ਅਠਾਰਾਂ ਡਿਸਟ੍ਰਿਕਟ, ਵੀਹ ਤੋਂ ਤੀਹ ਪਰਸੈਂਟ ਦੇ ਵਿੱਚ ਉਨਾਨਵੇਂ ਡਿਸਟ੍ਰਿਕਟ, ਤੀਹ ਤੋਂ ਚਾਲੀ ਪਰਸੈਂਟ ਦੇ ਵਿੱਚ ਤਰੇਹਠ ਡਿਸਟ੍ਰਿਕਟ, ਚਾਲੀ ਤੋਂ ਪੰਜਾਹ ਦੇ ਵਿੱਚ ਚੁਰੰਜਾ ਡਿਸਟ੍ਰਿਕਟ ਅਤੇ ਪੰਜਾਹ ਤੋਂ ਉੱਤੇ ਇੱਕ ਸੌ ਤੇਈ ਡਿਸਟ੍ਰਿਕਟ ਜਿਹੜੇ ਇਸ ਘਾਟ ਦੇ ਵਿੱਚ ਆਉਂਦੇ ਹਨ। ਔਰ ਜ਼ਿੰਕ ਭਾਰਤ ਵਿੱਚ ਪੰਜਵਾਂ ਸਭ ਤੋਂ ਮਹੱਤਵਪੂਰਨ ਜਿਹੜਾ ਉਤਪਾਦ ਫਰਟੀਲਾਈਜ਼ਰ ਹੈ। ਪਹਿਲਾਂ ਤਾਂ ਆਪਾਂ ਗੱਲ ਕੀਤੀ ਸੀ ਜਿਹੜੀ ਧਰਤੀ ਦੇ ਵਿੱਚ ਘਾਟ ਜਿੱਥੇ ਜਿੱਥੇ ਮੌਜੂਦ ਹੈ, ਕਿਸ ਖਿੱਤੇ ਦੇ ਵਿੱਚ ਮੌਜੂਦ ਹੈ। ਆਓ ਹੁਣ ਗੱਲ ਕਰਦੇ ਹਾਂ ਨਾਲ ਦੀ ਨਾਲ ਹਿਊਮਨ ਬਾਡੀ ਦੇ ਵਿੱਚ, ਮਨੁੱਖੀ ਸਰੀਰ ਦੇ ਵਿੱਚ ਵੀ ਇਹਦੀ ਘਾਟ ਪੂਰੀ ਦੁਨੀਆ ਦੇ ਵਿੱਚ ਪਾਈ ਜਾਂਦੀ ਹੈ। ਔਰ ਨਾਲ ਦੀ ਨਾਲ ਜੇ ਇਸ ਸਲਾਈਡ ਦੇ ਮਾਧਿਅਮ ਨਾਲ ਮੈਂ ਤੁਹਾਨੂੰ ਦਿਖਾਵਾਂ ਤੇ ਉਹਦੇ ਵਿੱਚ ਪੂਰਾ ਹਿੰਦੁਸਤਾਨ ਉਹ ਇਸ ਘਾਟ ਦੇ ਵਿੱਚ ਆਉਂਦਾ ਹੈ।
ਜੇ ਫਸਲੀ ਸਿਸਟਮ ਦੇ ਮਾਧਿਅਮ ਨਾਲ ਗੱਲ ਕਰੀਏ ਤਾਂ ਜ਼ਿੰਕ ਦੀ ਘਾਟ ਉਹਨਾਂ ਫਸਲੀ ਚੱਕਰਾਂ ਦੇ ਵਿੱਚ ਦਿਖਾਈ ਗਈ ਹੈ ਜਿਹੜੀ ਆਮ ਕਰਕੇ ਕਿਸਾਨ ਭਰਾ ਜਿਹੜਾ ਵਰਤਦੇ ਹਨ, ਜਿਵੇਂ ਝੋਨਾ ਕਣਕ, ਝੋਨਾ ਤੋਂ ਬਾਅਦ ਝੋਨਾ, ਮੱਕੀ ਤੋਂ ਬਾਅਦ ਕਣਕ ਜਾਂ ਗੰਨਾ, ਜਾਂ ਝੋਨੇ ਤੋਂ ਬਾਅਦ ਦਾਲਾਂ, ਜਾਂ ਝੋਨੇ ਤੋਂ ਬਾਅਦ ਤਿਲਹਨ, ਜਾਂ ਝੋਨੇ ਤੋਂ ਬਾਅਦ ਸਬਜ਼ੀਆਂ, ਜਾਂ ਗੱਲ ਕਰੀਏ ਆਪਾਂ ਕਪਾਹ ਵਾਲੇ ਜਿਹੜੇ ਕਿਸਾਨ ਹਨ। ਔਰ ਜੇ ਮੈਂ ਇਹਦੇ ਵਿੱਚ ਔਸਤਨ ਗੱਲ ਕਰਾਂ ਤਾਂ ਝੋਨੇ ਕਣਕ ਦੇ ਵਿੱਚ ਅਠਾਈ ਪਰਸੈਂਟ ਜਿਹੜਾ ਖੇਤਰ ਹੈ ਉਹ ਇਹਦੀ ਘਾਟ ਦੇ ਵਿੱਚ ਆਉਂਦਾ ਹੈ। ਅਤੇ ਜੇ ਸਾਰਿਆਂ ਤੋਂ ਵੱਧ ਖੇਤਰ ਦੀ ਗੱਲ ਕਰੀਏ ਤਾਂ ਤਰਤਾਲੀ ਪਰਸੈਂਟ ਖੇਤਰ ਨਰਮੇ ਵਾਲੇ ਕਿਸਾਨਾਂ ਲਈ ਇਹਦਾ ਜ਼ਿੰਕ ਦੀ ਘਾਟ ਦਾ ਆਉਂਦਾ ਹੈ। ਔਰ ਜੇ ਆਸਾਨ ਭਾਸ਼ਾ ਦੇ ਵਿੱਚ ਗੱਲ ਕਰੀਏ ਤਾਂ ਜੇ ਸੌ ਏਕੜ ਆਪਾਂ ਦੇਖਦੇ ਹਾਂ ਤਾਂ ਉਹਦੇ ਪਿੱਛੇ ਅਠਾਈ ਏਕੜ ਜਿਹੜੇ ਹੈ ਉਹ ਜ਼ਿੰਕ ਦੀ ਘਾਟ ਕਾਰਨ ਝੋਨੇ ਕਣਕ ਦੇ ਫਸਲੀ ਚੱਕਰ 'ਚ ਤੁਹਾਨੂੰ ਦੇਖਣ ਨੂੰ ਮਿਲਣਗੇ। ਅਤੇ ਜੇ ਤੁਸੀਂ ਗੱਲ ਕਰਦੇ ਹਾਂ ਆਪਾਂ ਨਰਮੇ ਵਾਲੇ ਪੱਟੀ ਦੀ ਤਾਂ ਉੱਥੇ ਤਰਤਾਲੀ ਕਿੱਲੇ ਜਾਂ ਤਰਤਾਲੀ ਖੇਤ ਆ ਜਿਹੜੇ ਉਹ ਤੁਹਾਨੂੰ ਜ਼ਿੰਕ ਦੀ ਘਾਟ ਦੇ ਉਹ ਨਜ਼ਰ ਆਉਣਗੇ। ਜ਼ਿੰਕ ਦਾ ਮੁੱਖ ਕੰਮ ਕੀ ਹੁੰਦਾ ਹੈ? ਜ਼ਿੰਕ ਪੌਦੇ ਦੇ ਵਿੱਚ ਜਿਹੜਾ ਜੀਨ ਸੰਸਲੇਸ਼ਣ, ਜਿਹਨੂੰ ਆਪਾਂ ਜੀਨ ਸਿੰਥੇਸਿਸ ਵੀ ਕਹਿ ਦਿੰਦੇ ਆ, ਉਹਦੇ ਵਿੱਚ ਬਹੁਤ ਮਹੱਤਵਪੂਰਨ ਰੋਲ ਅਦਾ ਕਰਦਾ ਹੈ ਅਤੇ ਪੌਦੇ ਦੀ ਸੈੱਲ ਮੈਂਬਰੇਨ ਨੂੰ ਸਥਿਰ ਰੱਖਣ ਦੇ ਵਿੱਚ ਇਹ ਬਹੁਤ ਮਹੱਤਵਪੂਰਨ ਰੋਲ ਜਿਹੜਾ ਅਦਾ ਕਰਦਾ ਹੈ। ਔਰ ਨਾਲ ਦੀ ਨਾਲ ਜੇ ਮੈਂ ਗੱਲ ਕਰਾਂ, ਜ਼ਿੰਕ ਪੌਦੇ ਦੇ ਵਿੱਚ ਕਈ ਤਰ੍ਹਾਂ ਦੇ ਐਂਜ਼ਾਈਮਸ ਨੂੰ ਐਕਟੀਵੇਟ ਕਰਦਾ ਹੈ, ਜਿਸ ਨਾਲ ਪਾਚਕ ਕਿਰਿਆ ਜਿਹੜੇ ਪੌਦਾ ਉਹ ਆਪਣੀ ਚਾਲੂ ਕਰਦਾ ਹੈ ਜਾਂ ਚਲਾਉਂਦਾ ਹੈ। ਨਾਲ ਦੀ ਨਾਲ ਜੇ ਦੇਖੀਏ ਆਪਾਂ ਸੱਜੇ ਹੱਥ ਤਾਂ ਘਾਟ ਦੇ ਲੱਛਣ ਤੁਹਾਨੂੰ ਦਿਖਣਗੇ ਕਿ ਅਲੱਗ-ਅਲੱਗ ਪੱਤਿਆਂ ਦੇ ਰਾਹੀਂ ਵੀ ਅਸੀਂ ਜ਼ਿੰਕ ਦੀ ਘਾਟ ਬਾਰੇ ਜਾਣ ਸਕਦੇ ਹਾਂ। ਜਿਵੇਂ ਪਹਿਲੀ ਫੋਟੋ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਇਹਦੇ ਵਿੱਚ ਤੁਹਾਨੂੰ ਦਿਖ ਰਿਹਾ ਹੋਊਗਾ ਪੱਤੇ ਦੀਆਂ ਜਿਹੜੀਆਂ ਨਲਾਂ ਵੇਨਸ ਹੈ ਉਹ ਹਰੀਆਂ ਨੇ, ਬਟ ਵਿੱਚ ਵਿਚਕਾਰੋਂ ਪੱਤਾ ਪੀਲਾ ਹੋ ਚੁੱਕਿਆ ਹੈ, ਤਾਂ ਇਹ ਵੀ ਇੱਕ ਜ਼ਿੰਕ ਦੀ ਘਾਟ ਦੇ ਲੱਛਣ ਹੈ। ਔਰ ਨਾਲ ਦੀ ਨਾਲ ਜੇ ਨੀਚੇ ਦੇਖੀਏ, ਥੱਲੇ ਦੇਖੀਏ ਤਾਂ ਤਾਂਬੇ ਰੰਗਾ ਜੇ ਪੱਤਾ ਹੋ ਜਾਂਦਾ ਹੈ, ਉਹ ਵੀ ਇੱਕ ਜ਼ਿੰਕ ਦੀ ਘਾਟ ਦਾ ਕਾਰਕ ਹੈ। ਔਰ ਆਮ ਕਰਕੇ ਦੇਖਿਆ ਗਿਆ ਹੈ ਪੌਦੇ ਦੇ ਵਿੱਚ ਟਾਹਣੀ ਤੋਂ ਟਾਹਣੀ ਜਿਹੜਾ ਫਾਸਲਾ ਹੈ, ਜਿਹਨੂੰ ਅਸੀਂ ਇੰਟਰਨੋਡਲ ਸਪੇਸ ਕਹਿ ਦਿੰਦੇ ਹਾਂ, ਜੇ ਉਹ ਘਟ ਜੇ ਤਾਂ ਉੱਥੇ ਵੀ ਤੁਹਾਨੂੰ ਸਮਝ ਜਾਣਾ ਚਾਹੀਦਾ ਹੈ ਕਿ ਮੇਰੇ ਖੇਤ ਦੇ ਵਿੱਚ ਜ਼ਿੰਕ ਦੀ ਘਾਟ ਮੌਜੂਦ ਹੈ।
ਆਓ Nayazinc ਬਾਰੇ ਜਾਣਦੇ ਹਾਂ। Nayazinc ਦੇ ਵਿੱਚ ਘੱਟ ਤੋਂ ਘੱਟ ਸੋਲਾਂ ਪਰਸੈਂਟ ਫ੍ਰੀ ਫ੍ਰੀ ਫਲੋਇੰਗ ਜ਼ਿੰਕ ਹੈ, ਜਿਹਦੇ ਵਿੱਚੋਂ ਪੰਦਰਾਂ ਪਰਸੈਂਟ ਜਿਹੜਾ ਜ਼ਿੰਕ ਹੈ ਇਹ D T D T P A soluble zinc ਹੈ, ਜਿਹਦੇ ਬਾਰੇ ਆਪਾਂ ਅੱਗੇ ਵਿਸਥਾਰ ਨਾਲ ਗੱਲ ਕਰਾਂਗੇ ਇਹ D T P A ਕੀ ਚੀਜ਼ ਹੈ। ਔਰ ਇੱਕ ਪਰਸੈਂਟ ਜਿਹੜਾ ਜ਼ਿੰਕ ਹੈ ਇਹ ਪਾਣੀ ਵਿੱਚ ਘੁਲਣਸ਼ੀਲ ਹੈ ਔਰ ਨੌਂ ਪਰਸੈਂਟ ਇਹਦੇ ਵਿੱਚ ਮੈਗਨੀਸ਼ੀਅਮ ਵੀ ਉਪਲਬਧ ਹੈ। ਇਹ ਚਿੱਟੇ ਪਾਊਡਰ ਦੀ ਬਣਤਰ ਵਿੱਚ ਉਪਲਬਧ ਹੈ ਔਰ ਇਹ ਫਾਸਫੋਰਸ ਖਾਦ ਸਮੇਤ ਕਿਸੇ ਵੀ ਕਿਸਮ ਦੀ ਖਾਦ ਦੇ ਨਾਲ ਮਿਲਾ ਕੇ ਖੇਤ ਦੇ ਵਿੱਚ ਪਾਇਆ ਜਾ ਸਕਦਾ ਹੈ। ਇਹ ਇੱਕ ਹੌਲੀ ਰਿਲੀਜ਼ ਹੋਣ ਵਾਲਾ ਜ਼ਿੰਕ ਦਾ ਸਰੋਤ ਹੈ ਔਰ ਇਹ ਪੌਦੇ ਦੀ ਮੰਗ ਦੇ ਅਨੁਸਾਰ ਆਪਣੇ ਆਪ ਇਹ ਰਿਲੀਜ਼ ਹੁੰਦਾ ਰਹਿੰਦਾ ਹੈ। ਔਰ ਨਾਲ ਦੀ ਨਾਲ ਜੇ ਗੱਲ ਕਰੀਏ ਤਾਂ ਇਹਦਾ ਐਪਲੀਕੇਸ਼ਨ ਰੇਟ ਬਹੁਤ ਘੱਟ ਹੈ। ਇਹਦੀ ਪਰ ਏਕੜ ਜੇ ਅਸੀਂ ਡੋਜ਼ ਦੀ ਗੱਲ ਕਰੀਏ ਤਾਂ ਸਿਰਫ ਬਾਰਾਂ ਸੌ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਇਹਦੀ ਡੋਜ਼ ਹੈ। ਸਭ ਤੋਂ ਮਹੱਤਵਪੂਰਨ ਗੱਲ ਜੇ ਮੈਂ ਗੱਲ ਕਰਾਂ, ਇਹ ਜ਼ਿੰਕ ਸਾਰੀਆਂ ਭਾਰੀ ਹਾਨੀਕਾਰਕ ਧਾਤਾਂ ਤੋਂ ਮੁਕਤ ਹੈ। ਇਹ ਫਾਰਮਾਸਿਊਟੀਕਲ ਗ੍ਰੇਡ ਦਾ ਜ਼ਿੰਕ ਆਕਸਾਈਡ ਤੋਂ ਨਿਰਮਿਤ ਹੈ। ਹੁਣ ਇਸ ਸਲਾਈਡ ਦੇ ਵਿੱਚ ਮੈਂ ਗੱਲ ਜਿਹੜੀ ਤੁਹਾਡੇ ਮੂਹਰੇ ਰੱਖਣੀ ਚਾਹੂੰਗਾ ਉਹ ਇਹ ਹੈ, ਇਹ ਪੌਦੇ ਦੀ ਪੌਦਾ ਪੰਦਰਾਂ ਪਰਸੈਂਟ ਜ਼ਿੰਕ ਨੂੰ ਕਿਵੇਂ ਲੈਂਦਾ ਹੈ। ਪੌਦੇ ਦੇ ਅੰਦਰ ਕਈ ਕਿਸਮ ਦੀਆਂ ਗਤੀਵਿਧੀਆਂ ਹੁੰਦੀਆਂ ਰਹਿੰਦੀਆਂ ਹਨ ਅਤੇ ਪੌਦਾ ਐਂਜ਼ਾਈਮ ਛੱਡਦਾ ਹੈ ਆਪਣੀ ਜੜ ਰਾਹੀਂ ਔਰ ਉਸ ਐਸਿਡ ਦੇ ਵਿੱਚ ਜਾਂ ਉਸ ਐਂਜ਼ਾਈਮਸ ਦੇ ਵਿੱਚ ਇਹ D T P A ਜਿਹੜਾ ਜ਼ਿੰਕ ਹੈ ਇਹ ਘੁਲਣਸ਼ੀਲ ਹੁੰਦਾ ਹੈ। ਜਿੰਨਾ ਪੌਦੇ ਨੂੰ ਉਹ ਚਾਹੀਦਾ ਹੁੰਦਾ ਹੈ ਪੌਦਾ ਉਹਨੂੰ ਪ੍ਰਾਪਤ ਕਰਦਾ ਹੈ ਅਤੇ ਦੂਸਰਾ ਉਸੇ ਤਰ੍ਹਾਂ ਜਿਹੜਾ ਉਹ ਪਿਆ ਰਹਿੰਦਾ ਹੈ। ਔਰ ਨਾਲ ਦੀ ਨਾਲ ਜੇ ਮੈਂ ਗੱਲ ਕਰਾਂ, ਜਿਵੇਂ ਜਿਵੇਂ ਪੌਦਾ ਵੱਧਦਾ ਹੈ ਉਵੇਂ ਉਵੇਂ ਇਹ ਜਿਹੜੇ ਐਸਿਡ ਨਿਕਾਸੀ ਦਾ ਦਰ ਹੈ ਇਹ ਵੱਧਦੀ ਰਹਿੰਦੀ ਹੈ ਔਰ ਹੌਲੀ ਹੌਲੀ ਜਿਹੜਾ ਇਹ ਜ਼ਿੰਕ ਹੈ ਇਹ ਪੱਤੇ ਨੂੰ ਪੌਦੇ ਨੂੰ ਮਿਲਦਾ ਰਹਿੰਦਾ ਹੈ। ਔਰ ਇੱਕ ਗੱਲ ਇੱਥੇ ਜੇ ਮੈਂ ਖਾਸ ਤੁਹਾਡੇ ਨਾਲ ਗੱਲ ਕਰਾਂ ਤੇ ਇਹ ਜਿਹੜਾ ਜ਼ਿੰਕ ਪੋਲੀਫਾਸਫੇਟ ਜਾਂ ਜਿਹਨੂੰ NAYAZINC ਵੀ ਕਹਿੰਦੇ ਹਾਂ, ਉਹ ਪਾਣੀ ਵਿੱਚ ਨਾ ਘੁਲਣਸ਼ੀਲ ਹੈ ਪਰ ਪੌਦੇ ਦੁਆਰਾ ਇਹ ਪਚਣਯੋਗ ਹੈ। ਪੌਦਾ ਆਪਣੇ ਆਪ ਇਹਨੂੰ ਆਪਣੀ ਲੋੜ ਅਨੁਸਾਰ ਖੇਤ ਦੇ ਵਿੱਚੋਂ ਲੈਂਦਾ ਰਹਿੰਦਾ ਹੈ।
ਇੱਕ ਬਹੁਤ ਮਹੱਤਵਪੂਰਨ ਸਲਾਈਡ ਹੈ। ਆਮ ਕਰਕੇ ਜ਼ਿਮੀਂਦਾਰ ਭਰਾ, ਜਿਹੜੇ ਕਿਸਾਨ ਭਰਾ, ਉਹ ਇਹ ਇਹਦਾ ਜਿਹੜਾ ਕੰਪੈਰੀਜ਼ਨ ਹੈ ਉਹ ਜ਼ਿੰਕ ਸਾਲ ਜ਼ਿੰਕ ਸਲਫੇਟ ਨਾਲ ਵੀ ਕਰਨਗੇ। ਜ਼ਿੰਕ ਸਲਫੇਟ ਨਾਲੋਂ ਇਹ ਜਿਹੜਾ Nayazinc ਹੈ ਉਹ ਕਿਉਂ ਜ਼ਿਆਦਾ ਬਿਹਤਰ ਹੈ? ਜ਼ਿੰਕ ਖਾਦ ਦੀ ਜਿਹੜੀ ਵਰਤੋਂ ਕੁਸ਼ਲਤਾ ਪੰਜ ਪਰਸੈਂਟ ਤੋਂ ਵੀ ਘੱਟ ਹੁੰਦੀ ਹੈ। ਉਹਦਾ ਕਾਰਨ, ਸਾਰਿਆਂ ਤੋਂ ਵੱਡਾ ਕਾਰਨ ਇਹ ਹੁੰਦਾ ਹੈ ਕਿਉਂਕਿ ਜਿੰਨਾ ਵੀ ਜ਼ਿੰਕ ਸਲਫੇਟ ਹੈ ਉਹ ਪਾਣੀ ਵਿੱਚ ਪੂਰਨ ਰੂਪ ਦੇ ਵਿੱਚ ਘੁਲ ਜਾਂਦਾ ਹੈ ਅਤੇ ਪੌਦੇ ਨੂੰ ਜਿੰਨਾ ਪੌਦੇ ਨੂੰ ਚਾਹੀਦਾ ਹੁੰਦਾ ਹੈ ਇੱਕ ਵਾਰ ਲੈ ਲੈਂਦਾ ਹੈ ਔਰ ਹੌਲੀ-ਹੌਲੀ ਉਹੀ ਪਾਣੀ 'ਚ ਘੁਲਿਆ ਹੋਇਆ ਜ਼ਿੰਕ ਉਹ ਖੇਤ ਦੇ ਵਿੱਚ ਜਿਹੜਾ ਥੱਲੇ ਸਥਿਰ ਹੋ ਜਾਂਦਾ ਹੈ, ਲੀਚ ਹੋ ਜਾਂਦਾ ਹੈ ਤੇ ਉਹਦੇ ਨਾਲ ਪੌਦੇ ਦੇ ਵਿੱਚ ਜ਼ਿੰਕ ਦੀ ਜਿਹੜੀ ਹੈ ਉਹ ਘਾਟ ਹੈ ਉਹ ਆ ਜਾਂਦੀ ਹੈ। ਔਰ ਨਾਲ ਦੀ ਨਾਲ ਅਸੀਂ ਜ਼ਿੰਕ ਸਲਫੇਟ ਦੇ ਨਾਲ ਅਸੀਂ ਆਪਣੀ ਮਿੱਟੀ ਨੂੰ ਪੋਲਿਊਟ ਵੀ ਕਰਦੇ ਜਾ ਰਹੇ ਹਾਂ, ਕਿਉਂਕਿ ਜ਼ਿਆਦਾਤਰ ਜ਼ਿੰਕ ਹੈ ਜਿਹੜੀ ਉਹ ਥੱਲੇ ਧਰਤੀ ਦੇ ਵਿੱਚ ਸਥਿਰ ਹੋ ਜਾਂਦੀ ਹੈ, ਜਾਣੀ ਫਿਕਸ ਹੋ ਜਾਂਦੀ ਹੈ। ਔਰ ਇਹਦਾ ਹੀ ਜੇ ਮੈਂ ਹੱਲ ਦੇਖਾਂ ਤਾਂ ਜ਼ਿੰਕ ਪੋਲੀਫਾਸਫੇਟ ਦੁਆਰਾ ਇਹਦਾ ਹੱਲ ਬਾਖੂਬੀ ਸਾਨੂੰ ਮਿਲ ਜਾਂਦਾ ਹੈ, ਕਿਉਂਕਿ ਇਹ ਕਿਸੇ ਵੀ ਖਾਦ ਨਾਲ ਪਾ ਕੇ ਮਿਲਾ ਕੇ ਪਾਇਆ ਜਾ ਸਕਦਾ ਹੈ ਔਰ ਜਿਸ ਨਾਲ ਕਿ ਮਜ਼ਦੂਰੀ ਬਚਦੀ ਹੈ। ਜ਼ਿੰਕ ਖਾਦ ਦੀ ਵਰਤੋਂ ਜ਼ਿੰਕ ਸਲਫੇਟ ਨਾਲੋਂ ਛੇ ਤੋਂ ਅੱਠ ਗੁਣਾ ਜ਼ਿਆਦਾ ਹੈ ਔਰ ਇਹ ਵਾਤਾਵਰਨ ਅਨੁਕੂਲ ਹੈ ਅਤੇ ਲਾਗਤ ਘੱਟ ਹੈ। ਕਿਸਾਨਾਂ ਲਈ ਇਹ ਕਿਉਂ ਮਾਇਨੇ ਰੱਖਦਾ ਹੈ, Nayazinc ਕਿਉਂ ਕਿਉਂ ਮਾਇਨੇ ਰੱਖਦਾ ਹੈ? ਜੇ ਮੈਂ ਇਹਦੇ ਠੋਸ ਲਾਭ ਦੀ ਗੱਲ ਕਰਾਂ ਜੋ ਤੁਹਾਨੂੰ ਆਮ ਦਿਖਣਗੇ, ਉਹ ਹੈ ਵੀ ਇਹ ਵਰਤੋਂ ਦੇ ਵਿੱਚ ਆਸਾਨ ਹੈ, ਲੇਬਰ ਦੀ ਲਾਗਤ ਬਹੁਤ ਘੱਟ ਆਉਂਦੀ ਹੈ, ਖਾਦ ਦੀ ਮਾਤਰਾ ਘੱਟ ਲੱਗਦੀ ਹੈ ਔਰ ਪੂਰੇ ਸੀਜ਼ਨ ਦੌਰਾਨ ਇਹ ਜ਼ਿੰਕ ਆ ਜਿਹੜਾ ਹੌਲੀ-ਹੌਲੀ ਤੁਹਾਡੇ ਪੌਦੇ ਨੂੰ ਮਿਲਦਾ ਰਹਿੰਦਾ ਹੈ। ਔਰ ਦੂਸਰੀ ਗੱਲ ਇਹ ਕਰੀਏ, ਜ਼ਿੰਕ ਸਲਫੇਟ ਦੇ ਮੁਕਾਬਲੇ ਇਹ ਵਧੇਰੇ ਉਪਜ ਅਤੇ ਵੱਧ ਮੁਨਾਫਾ ਦਾ ਸੁਮੇਲ ਵੀ ਪ੍ਰਦਾਨ ਕਰਦਾ ਹੈ। ਔਰ ਜੇ ਗੈਰ ਸਪਸ਼ਟੀ ਗੱਲ ਕਰੀਏ ਤਾਂ ਜਿਹੜੀ ਚੀਜ਼ ਸਾਨੂੰ ਦਿਖੇਗੀ ਨਹੀਂ ਉਹ ਇਹ ਹੈ ਵੀ ਅਸੀਂ ਮਿੱਟੀ ਨੂੰ ਪ੍ਰਦੂਸ਼ਿਤ ਹੋਣ ਤੋਂ ਘਟਾਵਾਂਗੇ, ਕਿਉਂਕਿ ਸਾਰੀ ਇਹ ਜ਼ਿੰਕ ਹੈ ਉਹ ਲੀਚ ਨਹੀਂ ਹੋਊਗੀ, ਪੌਦਾ ਆਪਣੇ ਆਪ ਆ ਜਿਹੜਾ ਉਹ ਠੀਕ ਇਹਨੂੰ ਲੈਂਦਾ ਰਹੂਗਾ ਔਰ ਮਿੱਟੀ ਦੀ ਸਿਹਤ ਦੇ ਵਿੱਚ ਸੁਧਾਰ ਹੋਊਗਾ ਜਿਹਦੇ ਕਾਰਨ ਔਰ ਵਾਤਾਵਰਨ ਅਨੁਕੂਲ ਹੋ ਜਾਏਗਾ। ਔਰ ਸਾਰਿਆਂ ਤੋਂ ਵੱਡੀ ਗੱਲ, ਇਹ ਕਾਸਟ ਇਫੈਕਟਿਵ ਹੈ, ਲਾਗਤ ਪ੍ਰਭਾਵਸ਼ਾਲੀ ਹੈ, ਮਤਲਬ ਕਿ ਜਿੰਨਾ ਤੁਸੀਂ ਇਹਦੇ ਉੱਤੇ ਪੈਸਾ ਲਾਓਗੇ ਉਹ ਤੁਹਾਡਾ ਪੂਰਨ ਰੂਪ ਦੇ ਵਿੱਚ ਤੁਹਾਨੂੰ ਉਹਦਾ ਫਾਇਦਾ ਮਿਲੂਗਾ।
ਇਹਦੇ ਨਾਲ ਹੀ ਜੇ ਮੈਂ ਗੱਲ ਕਰਾਂ Nayazinc ਬਾਰੇ, ਮੈਂ ਤੁਹਾਡੇ ਨਾਲ ਅੱਜ ਇੰਨੇ ਹੀ ਵਿਚਾਰ ਸਾਂਝੇ ਕਰਨੇ ਸਨ, ਪਰ ਨਾਲ ਦੀ ਨਾਲ ਮੈਂ ਤੁਹਾਨੂੰ ਇਹ ਵੀ ਗੁਜ਼ਾਰਿਸ਼ ਕਰਨਾ ਚਾਹੂੰਗਾ ਕਿ ਤੁਸੀਂ ਕੋਈ ਵੀ ਤੁਹਾਡਾ ਸਵਾਲ ਹੋਵੇ ਤਾਂ ਤੁਸੀਂ ਹੇਠ ਦਿੱਤੇ ਲਿੰਕ ਦੇ ਉੱਤੇ ਜਾਂ ਮੈਸੇਜ ਬਾਕਸ ਦੇ ਵਿੱਚ ਜਾ ਕੇ ਆਪਣਾ ਜਿਹੜਾ ਸਵਾਲ ਹੈ ਉਹ ਸਾਨੂੰ ਪੁੱਛ ਸਕਦੇ ਹੋ ਅਤੇ ਤੁਹਾਨੂੰ ਉਹਨਾਂ ਸਵਾਲਾਂ ਦਾ ਜਿਹੜਾ ਜਵਾਬ ਹੈ ਉਹ ਤੁਹਾਡੇ ਤੱਕ ਪਹੁੰਚਦਾ ਹੋ ਜਾਵੇਗਾ। ਅਤੇ ਨਾਲ ਦੀ ਨਾਲ ਹੋਰ ਲਾਸਟ ਤੁਹਾਨੂੰ ਇਹਦੇ ਉੱਤੇ ਨੰਬਰ ਵੀ ਅਸੀਂ ਡਿਸਪਲੇ ਕਰਾਂਗੇ, ਜੇ ਕੋਈ ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਹੇਠ ਦਿੱਤੇ ਹੋਏ ਨੰਬਰਾਂ ਦੇ ਉੱਤੇ ਕੰਟੈਕਟ ਕਰ ਸਕਦੇ ਹੋ। ਧੰਨਵਾਦ।
Nayazinc ਬਾਰੇ ਵਧੇਰੇ ਜਾਣਕਾਰੀ ਲਈ Rallis ਇੰਡੀਆ ਦੇ ਡਾਕਟਰ ਵਿਸ਼ਵਾਸ ਨਾਲ ਇੱਕ ਅੱਠ ਸਿਫ਼ਰ ਸਿਫ਼ਰ ਦੋ ਪੰਜ ਦੋ ਦੋ ਪੰਜ ਨੌਂ ਪੰਜ ਤੇ ਸੰਪਰਕ ਕਰੋ।